ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਤੇ ਹਾਜ਼ਰ ਆਪਾਂ ਲੈ ਕੇ ਨਵੀਂ ਰੈਸਪੀ। ਅੱਜ ਆਪਾਂ ਬਣਾਉਣ ਜਾ ਰਹੇ ਹਾਂ ਕੜੀ। ਕੜੀ ਆਪਾਂ ਬਹੁਤ ਹੀ ਸੌਖੇ ਤਰੀਕੇ ਨਾਲ ਤੇ ਬਹੁਤ ਹੀ ਟੇਸਟੀ, ਜੋ ਕਿ ਬਹੁਤ ਹੀ ਜਲਦੀ ਬਣ ਜਾਂਦੀ ਆ, ਉਹਦੀ ਆਪਾਂ ਤੁਹਾਨੂੰ ਅੱਜ ਰੈਸਪੀ ਦੱਸਦੇ ਹਾਂ। ਤੇ ਉਹਦੇ ਲਈ ਲਿਆ ਆਪਾਂ ਇੱਕ ਕਟੋਰੀ 'ਚ ਬੇਸਣ ਲਿਆ ਤੇ ਇੱਕ ਗੜਵੀ ਆਪਾਂ ਲੱਸੀ ਦੀ ਲਈ। ਤੁਸੀਂ ਦਹੀਂ ਵੀ ਲੈ ਸਕਦੇ ਹੋ ਜੇ ਲੱਸੀ ਹੈ ਨਹੀਂ ਤਾਂ, ਤੇ ਵੈਸੇ ਲੱਸੀ ਜੇ ਤੁਸੀਂ ਲਵੋ ਤਾਂ ਵਧੀਆ ਵਾ, ਕਿਉਂਕਿ ਲੱਸੀ ਨਾਲ ਗੰਢਾਂ ਨਹੀਂ ਵੱਜਦੀਆਂ ਗੀਆਂ। ਤੇ ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਸਭ ਤੋਂ ਪਹਿਲਾਂ ਕੀ ਕਰਨਾ। ਆਪਾਂ ਉਹੀ ਕੜਾਹੀ ਲੈ ਲੈਣੀ ਆ ਜਿਹਦੇ ਵਿੱਚ ਆਪਾਂ ਕੜਾਹੀ ਜਾਂ ਪਤੀਲਾ ਜਿਹਦੇ ਵਿੱਚ ਆਪਾਂ ਕੜੀ ਬਣਾਉਣੀ ਆ, ਤੇ ਉਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਬੇਸਣ ਆ ਉਹਨੂੰ ਆਪਾਂ ਛਾਣ ਲੈਣਾ। ਇਹਦੇ ਨਾਲ ਜਿੰਨਾ ਕੁ ਆਪਾਂ ਬੇਸਣ ਪਾਉਣਾ ਆਪਦੀ ਸਬਜ਼ੀ ਦੇ ਕੜੀ ਦੇ ਅਕੋਰਡਿੰਗ, ਉਨਾ ਕੁ ਆਪਾਂ ਇਹਦੇ ਵਿੱਚ ਛਾਣ ਲੈਣਾ ਪਹਿਲਾਂ ਬੇਸਣ। ਹਾਂਜੀ, ਆਪਾਂ ਇਹਦੇ ਵਿੱਚ ਬੇਸਣ ਛਾਣੀ ਜਾਂਦੇ ਹਾਂ ਤੇ ਜਿਹੜੇ ਵਿੱਚ ਗੰਢਾਂ ਵਾ ਤੇ ਉਹ ਆਪਾਂ ਚਮਚੇ ਨਾਲ ਵਿੱਚੋਂ ਭੰਨ ਕੇ ਜੇ ਤੇ ਵਿੱਚ ਇਹਦੇ ਛਾਣ ਲੈਣੇ ਆ। ਹਾਂਜੀ, ਆਪਾਂ ਬੇਸਣ ਆ ਜਿਹੜਾ ਛਾਣ ਲਿਆ ਵਾ ਤੇ ਹੁਣ ਆਪਾਂ ਇਹਦੇ ਵਿੱਚ ਪਾਉਣੀ ਆ ਥੋੜ੍ਹੀ ਜਿਹੀ ਲੱਸੀ। ਲੱਸੀ ਆਪਾਂ ਪਹਿਲਾਂ ਥੋੜ੍ਹੀ ਜਿਹੀ ਪਾਉਣੀ ਆ ਤੇ ਉਹਨੂੰ ਚੰਗੀ ਤਰ੍ਹਾਂ ਆਪਾਂ ਇਹਦੇ ਵਿੱਚ ਮਿਕਸ ਕਰਨਾ। ਜ਼ਿਆਦਾ ਲੱਸੀ ਨਹੀਂ ਪਾਉਣੀ, ਫਿਰ ਆਪਣੀਆਂ ਗੰਢਾਂ ਵੱਜ ਜਾਣਗੀਆਂ। ਫਿਰ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਨਾ ਜਿਹਦੇ ਨਾਲ ਆਪਣੀ ਕੋਈ ਗੰਢ ਨਾ ਰਹਿ ਜਾਵੇ ਇਹਦੇ ਵਿੱਚ। ਹਾਂਜੀ, ਆਪਾਂ ਇਹਨੂੰ ਬੇਸਣ ਨੂੰ ਚੰਗੀ ਤਰ੍ਹਾਂ ਘੋਲ ਲਿਆ ਥੋੜ੍ਹੀ ਜਿਹੀ ਲੱਸੀ ਪਾ ਕੇ, ਤੇ ਜੇ ਕੋਈ ਗੰਢ ਆਪਾਂ ਨੂੰ ਲੱਗਦੀ ਹੈ ਤਾਂ ਇਸ ਤਰ੍ਹਾਂ ਕਰਕੇ ਚਮਚ ਆਪਾਂ ਉਹਨੂੰ ਫੇਹ ਸਕਦੇ ਹਾਂ, ਪਰ ਨਹੀਂ, ਮੇਰੇ ਬੇਸਣ 'ਚ ਤਾਂ ਹੈ ਨਹੀਂ ਕੋਈ ਗੰਢ ਵਧੀ। ਦੇਖੋ ਜੀ, ਵਧੀਆ ਵਾ। ਤੇ ਹੁਣ ਜਿਹੜੀ ਆਪਣੇ ਕੋਲੇ ਲੱਸੀ ਬਾਕੀ ਬਚੀ ਪਈ ਆ ਤੇ ਉਹ ਆ ਵੀ ਆਪਾਂ ਸਾਰੀ ਇਹਦੇ ਵਿੱਚ ਹੀ ਪਾ ਦੇਣੀ। ਹਾਂਜੀ, ਹੁਣ ਆਪਾਂ ਇਹਨੂੰ ਘੋਲ ਕੇ ਤੇ ਹੁਣ ਇਹਦੇ ਵਿੱਚ ਆਪਾਂ ਪਾ ਦੇਣੀ ਆ ਲੂਣ, ਮਿਰਚ, ਹਲਦੀ। ਹਲਦੀ ਪਾਵਾਂਗੇ ਆਪਾਂ ਜਿੰਨੀ ਕੁ ਆਪਾਂ ਸਬਜ਼ੀ ਦੇ ਅਕੋਰਡਿੰਗ ਆਪ ਆਮ ਪਾਉਂਦੇ ਹਾਂ। ਤੇ ਨਮਕ ਪਾਵਾਂਗੇ, ਨਮਕ ਥੋੜ੍ਹਾ ਜਿਹਾ ਜ਼ਿਆਦਾ ਹੀ ਪੈਂਦਾ ਹੁੰਦਾ ਕੜੀ 'ਚ। ਤੇ ਆਪਾਂ ਬਾਕੀ ਸਾਰੇ ਮਸਾਲੇ ਪਾਵਾਂਗੇ, ਜਿਵੇਂ ਗਰਮ ਮਸਾਲਾ, ਧਨੀਆ ਪਾਊਡਰ, ਜੀਰਾ ਪਾਊਡਰ ਤੇ ਅਦਰਕ ਪਾਊਡਰ। ਜੇ ਤੁਸੀਂ ਅਦਰਕ ਵੈਸੇ ਪਾਉਣਾ ਤਾਂ ਵੈਸੇ ਹੀ ਪਾ ਸਕਦੇ ਹੋ, ਜੇ ਪਾਊਡਰ ਪਾਉਣਾ ਉਹਦਾ ਪਾਊਡਰ ਪਾ ਦਿਓ। ਮੈਂ ਥੋੜ੍ਹਾ ਥੋੜ੍ਹਾ ਕਰਕੇ ਦੋਨੇ ਪਾਉਂਗੀ। ਥੋੜ੍ਹਾ ਜਿਹਾ ਪਾਊਡਰ ਪਾ ਲਿਆ, ਥੋੜ੍ਹਾ ਜਿਹਾ ਮੈਂ ਦੂਸਰਾ ਪਾਉਂਗੀ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨਾ।
ਥੋੜ੍ਹੀ ਜਿਹੀ ਆਪਾਂ ਇਹਦੇ ਵਿੱਚ ਪਾਵਾਂਗੇ ਹਰੀ ਮਿਰਚ, ਮੈਂ ਰੱਖੀ ਹੋਈ ਆ ਕੁਤਰ ਕੇ, ਕਿਉਂਕਿ ਤੁਹਾਨੂੰ ਪਤਾ ਮੈਂ ਲਾਲ ਮਿਰਚ ਕਿਸੇ ਵਿੱਚ ਵੀ ਨਹੀਂ ਪਾਉਂਦੀ ਗੀ ਅਤੇ ਮੈਂ ਤੁਹਾਨੂੰ ਸਲਾਹ ਵੀ ਦਿੰਦੀ ਹਾਂ ਵੀ ਲਾਲ ਮਿਰਚ ਜਿੰਨੀ ਹੋ ਸਕੇ ਘੱਟ ਤੋਂ ਘੱਟ ਖਾਇਆ ਕਰੋ, ਕਿਉਂਕਿ ਲਾਲ ਮਿਰਚ ਜ਼ਿਆਦਾ ਨਹੀਂ ਵਧੀਆ ਹੁੰਦੀ ਗੀ ਅਤੇ ਹਰੀ ਮਿਰਚ ਚੰਗੀ ਹੁੰਦੀ ਆ। ਅਤੇ ਮੇਰੇ ਕੋਲ ਦੋ ਹਰੀਆਂ ਮਿਰਚਾਂ ਸੀਗੀਆਂ, ਮੈਂ ਇਹਨਾਂ ਨੂੰ ਮਸ਼ੀਨ ਦੇ ਵਿੱਚ ਕੁਤਰ ਕੇ ਰੱਖ ਲਿਆ ਸੀਗਾ ਅਤੇ ਹੁਣ ਉਹ ਇਹਦੇ ਵਿੱਚ ਮੈਂ ਮਿਕਸ ਕਰਤੀ। ਅਤੇ ਹੁਣ ਥੋੜ੍ਹਾ ਜਿਹਾ ਆਪਾਂ ਪਾਣੀ ਇਹਦੇ ਉੱਤੋਂ ਦੀ ਹੋਰ ਪਾਵਾਂਗੇ। ਥੋੜ੍ਹੀ ਜਿਹੀ ਆਪਾਂ ਪਾਵਾਂਗੇ, ਆਪਣੇ ਕੋਲ ਮੇਥੀ ਹੈਗੀ ਆ, ਮੇਥੀ ਹੈਗੀ ਆ ਜਾਂ ਆਪਣੇ ਕੋਲੇ ਜਿਹੜਾ ਆਪਾਂ ਪੀਜੇ 'ਤੇ ਪਾਉਂਦੇ ਹੁੰਦੇ ਹਾਂ, ਆਹ ਮੇਰੇ ਕੋਲ ਉਹ ਸੀਗਾ, ਮੇਥੀ ਵੀ ਹੈਗੀ ਆ। ਥੋੜ੍ਹਾ ਜਿਹਾ ਹੁਣ ਫਿਰ ਪਾਵਾਂਗੇ ਮੇਥੀ ਪਾਊਡਰ। ਹੁਣ ਆਪਾਂ ਇਹਨੂੰ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਹੁਣ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਵਾਂਗੇ, ਕਿਉਂਕਿ ਕੜ੍ਹੀ ਆਪਣੀ ਰਿੱਝਣੀ ਆ। ਪਾਣੀ ਆਪਾਂ ਵੇਖ ਕੇ ਬਾਅਦ 'ਚ ਵੀ ਪਾ ਸਕਦੇ ਹਾਂ, ਜਦੋਂ ਆਪਣੀ ਕੜ੍ਹੀ ਸੰਘਣੀ ਹੋ ਜਾਵੇ। ਵੈਸੇ ਜਿਹੜੀ ਵੀ ਦਾਲ ਸਬਜ਼ੀ ਆ, ਜੇ ਉਹਦੇ 'ਚ ਪਹਿਲਾਂ ਹੀ ਆਪਾਂ ਪਾਣੀ ਪਾ ਦਈਏ ਤਾਂ ਠੀਕ ਆ, ਬਾਅਦ 'ਚ ਉਹ ਵਧੀਆ ਨਹੀਂ ਰਹਿੰਦਾ ਗਾ, ਕੱਚਾ ਜਿਹਾ ਪਾਣੀ ਲੱਗਦਾ। ਮੈਂ ਤਾਂ ਪਹਿਲਾਂ ਹੀ ਪਾਉਂਦੀ ਹੁੰਦੀ ਹਾਂ ਜਿੰਨਾ ਪਾਉਣਾ ਹੋਵੇ। ਮੇਰੇ ਰਿੱਝਣਾ ਆਪਾਂ ਬੇਸਣ ਦਾ ਜਿੰਨਾ ਪਾਇਆ, ਉਹ ਤੋਂ ਤਿੱਗਣਾ ਮੈਂ ਤੀਜਾ ਹਿੱਸਾ ਜਦ ਪਾਣੀ ਦਾ ਲਿਆ ਸੀਗਾ, ਇਹਦੇ ਵਿੱਚੋਂ ਥੋੜ੍ਹਾ ਜਿਹਾ ਬਚਿਆ ਆਪਣੇ ਕੋਲ, ਕਿਉਂਕਿ ਇਹਦੇ ਵਿੱਚ ਆਪਾਂ ਲੱਸੀ ਵੀ ਪਾਈ ਸੀਗੀ। ਤੇ ਹੁਣ ਆਪਾਂ ਜਿਹਦੇ 'ਤੇ ਵੀ ਧਰਨੀ ਆ ਗੈਸ ਜਾਂ ਚੁੱਲ੍ਹੇ 'ਤੇ, ਉਹਦੇ 'ਤੇ ਆਪਾਂ ਕੜ੍ਹੀ ਧਰ ਦਾਂਗੇ। ਤੇ ਹੁਣ ਆਪਾਂ ਇਹਨੂੰ ਰਿੱਝਣ ਦੇਵਾਂਗੇ ਤੇ ਓਨਾ ਚਿਰ ਆਪਾਂ ਕਰਦੇ ਹਾਂ ਆਪਣਾ ਤੜਕਾ ਤਿਆਰ। ਹਾਂਜੀ, ਇੱਧਰ ਆਪਾਂ ਤੜਕਾ ਕੱਟ ਲਿਆ। ਪਿਆਜ਼ ਮੇਰੇ ਕੋਲ ਘਰ ਦਾ ਸੀਗਾ ਤੇ ਮੈਂ ਇਸ ਤਰ੍ਹਾਂ ਕੱਟ ਲਿਆ, ਜਿਹੜੇ ਲੱਛੇ ਜਿਹੇ ਵਿੱਚ ਜਦੋਂ ਆਪਾਂ ਤੜਕਾ ਲਾਵਾਂਗੇ ਖਿੱਲਰ ਜਾਂਦੇ ਆ। ਹਰੀ ਮਿਰਚ ਆਪਾਂ ਪਹਿਲਾਂ ਪਾਤੀ ਸੀ, ਇਹ ਬਹੁਤ ਤਿੱਖੀ ਆ, ਦੋ ਮੈਂ ਹੋਰ ਕੱਟੀਆਂ, ਦੋ ਗੰਢੀਆਂ ਲਸਣ ਦੀਆਂ ਤੇ ਅਦਰਕ ਲਿਆ ਥੋੜ੍ਹਾ ਜਿਹਾ, ਇੱਕ ਟਮਾਟਰ ਲਿਆ। ਤੇ ਇੱਧਰ ਆਪਣੀ ਕੜ੍ਹੀ ਆ ਜਿਹੜੀ, ਉਹਨੂੰ ਉਬਾਲ ਆ ਗਿਆ ਤੇ ਉਹ ਰਿੱਝੀ ਜਾਂਦੀ ਆ। ਤੇ ਹੁਣ ਆਪਾਂ ਇੱਧਰ ਕਰਦੇ ਹਾਂ ਆਪਣਾ ਤੜਕਾ ਤਿਆਰ। ਹਾਂਜੀ, ਆਲੂ ਆਪਣਾ ਰਹਿ ਗਿਆ ਸੀਗਾ, ਇੱਕ ਮੈਂ ਆਲੂ ਕੱਟਿਆ ਵਾ ਤੇ ਮੈਂ ਧੋ ਕੇ ਰੱਖਿਆ ਹੋਇਆ ਸੀਗਾ ਸਾਈਡ 'ਤੇ, ਤੇ ਇਹ ਹੁਣ ਮੈਂ ਇੱਕ ਆਲੂ ਲਿਆ ਕੱਟ ਕੇ। ਹਾਂਜੀ, ਸਭ ਤੋਂ ਪਹਿਲਾਂ ਤਾਂ ਆਪਾਂ ਕੋਈ ਵੀ ਕੜਾਹੀ ਲੈਣਾ, ਤੁਸੀਂ ਫਰਾਈ ਪੈਨ ਲੈਣਾ, ਤੜਕੇਦਾਨੀ ਲੈਣੀ ਜਿਹਦੇ 'ਚ ਆਪਾਂ ਤੜਕਾ ਭੁੰਨਣਾ, ਉਹਦੇ ਵਿੱਚ ਤੁਸੀਂ, ਮੈਂ ਤਾਂ ਰਿਫਾਈਨਡ ਘਿਓ ਪਾਇਆ, ਤੁਸੀਂ ਦੇਸੀ ਘਿਓ ਪਾਉਣਾ ਉਹ ਪਾ ਸਕਦੇ ਆ, ਤੇ ਜਾਂ ਤੁਸੀਂ ਜਿਹੜਾ ਲੀਵਿਆਂ ਦਾ ਤੇਲ ਹੁੰਦਾ ਉਹ ਪਾ ਸਕਦੇ ਆ। ਮੈਂ ਰਿਫਾਈਨਡ ਤੇਲ ਪਾਇਆ। ਤੇ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜੇ ਆਪਣੇ ਕੋਲ ਆਲੂ ਆ, ਆਪਾਂ ਆਲੂਆਂ ਨੂੰ ਇਹਦੇ ਵਿੱਚ ਪਹਿਲਾਂ ਤਲ ਲੈਣਾ। ਇਹ ਪਕੌੜਿਆਂ ਨਾਲੋਂ ਵੀ ਜ਼ਿਆਦਾ, ਜਿਹੜੇ ਆਪਾਂ ਪਕੌੜੇ ਕੱਢ ਕੇ ਕੜ੍ਹੀ ਬਣਾਉਂਦੇ, ਉਹਦੇ ਨਾਲੋਂ ਵੀ ਜ਼ਿਆਦਾ ਟੇਸਟੀ ਬਣਦੀ ਹੈ।
ਜੇ ਆਪਣੇ ਕੋਲ ਪਕੌੜੇ ਕੱਢਣ ਦਾ ਨਹੀਂ ਟਾਈਮ ਗਾ ਤੇ ਆਪਾਂ ਇਸ ਤਰ੍ਹਾਂ ਆਲੂ ਤੇ ਪਿਆਜ਼ ਵਾਲੀ ਕੜੀ ਬਣਾ ਸਕਦੇ ਹਾਂ। ਇਹਨੂੰ ਆਪਾਂ ਚੰਗੀ ਤਰ੍ਹਾਂ ਪਹਿਲਾਂ ਆਲੂਆਂ ਨੂੰ ਤਲ ਲੈਣਾ, ਤਲ ਕੇ ਫਿਰ ਆਪਾਂ ਇਹਨੂੰ ਬਾਅਦ 'ਚ ਕੱਢਣਾ ਬਾਹਰ। ਹੁਣ ਆਪਣੇ ਆਲੂ ਆ ਜਿਹੜੇ ਤਲੇ ਗਏ, ਫਰਾਈ ਹੋ ਗਏ ਤੇ ਇਹਨਾਂ ਨੂੰ ਆਪਾਂ ਹੁਣ ਕੱਢ ਲਾਂਗੇ ਅਲੱਗ। ਹਾਂਜੀ, ਹੁਣ ਆਪਾਂ ਆਲੂ ਕੱਢ ਲਏ ਤੇ ਹੁਣ ਜਿਹੜਾ ਆਪਣੇ ਕੋਲ ਬਚਿਆ ਤੇਲ ਆ, ਜੇ ਤੁਹਾਨੂੰ ਥੋੜ੍ਹਾ ਲੱਗਦਾ ਤਾਂ ਵਿੱਚ ਹੋਰ ਪਾ ਲਓ ਤੇ ਨਹੀਂ ਤਾਂ ਫਿਰ ਉਸੇ ਵਿੱਚ ਹੀ ਤਲ ਲਓ। ਪਹਿਲਾਂ ਆਪਾਂ ਸੁੱਕੇ ਮਸਾਲੇ ਪਾਉਣੇ। ਸਭ ਤੋਂ ਪਹਿਲਾਂ ਮੈਂ ਇਹਦੇ ਵਿੱਚ ਲਾਲ ਮਿਰਚ ਪਾਉਂਗੀ। ਆਪਣੇ ਕੋਲ ਜਿਹੜਾ ਕੜ੍ਹੀ ਪੱਤਾ, ਇਹ ਵੀ ਮੇਰੇ ਕੋਲ ਘਰ ਦਾ ਵਾ ਕੜ੍ਹੀ ਪੱਤਾ, ਇਹ ਪਾਉਂਗੀ। ਜੀਰਾ ਪਾਵਾਂਗੇ ਤੇ ਮੇਥੀ ਪਾਵਾਂਗੇ। ਮੇਥੀ ਨਾਲ ਕੜ੍ਹੀ ਆ ਜਿਹੜੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਤੇ ਆਪਾਂ ਇਹਦੇ ਵਿੱਚ ਅਜਵਾਇਣ ਵੀ ਪਾਵਾਂਗੇ, ਕਿਉਂਕਿ ਅਜਵਾਇਣ ਵੀ ਜਿਹੜੀ ਹੈ ਨਾ ਕੜ੍ਹੀ 'ਚ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਜਿਵੇਂ ਤੇਲ ਮੈਨੂੰ ਜ਼ਿਆਦਾ ਹੀ ਲੱਗਦਾ, ਚਲੋ ਕੋਈ ਗੱਲ ਨਹੀਂ। ਇਹਦੇ ਵਿੱਚ ਆਪਾਂ ਪਿਆਜ਼ ਭੁੰਨਣੇ, ਸਾਰਾ ਸਮਾਨ ਆਪਾਂ ਇਹਦੇ ਵਿੱਚ ਹੁਣ ਭੁੰਨਣਾ। ਤੇ ਹੁਣ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਪਾਵਾਂਗੇ ਕੱਟਿਆ ਹੋਇਆ ਆਪਣਾ ਲਸਣ, ਅਦਰਕ। ਮੇਥਿਆਂ ਦੀ ਤਾਂ ਵਾਸ਼ਨਾ ਆਉਣ ਵੀ ਲੱਗ ਗਈ। ਮੇਥੀ ਦੀ ਜਿਹੜੀ ਵਾਸ਼ਨਾ ਕੜ੍ਹੀ 'ਚ ਬਹੁਤ ਵਧੀਆ ਆਉਂਦੀ ਹੈ ਤੇ ਟੇਸਟੀ ਵੀ ਉਹਦੇ ਨਾਲ ਬਹੁਤ ਬਣਦੀ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਆਪਣੀ ਹਰੀ ਮਿਰਚ ਤੇ ਕੱਟਿਆ ਹੋਇਆ ਆਪਣਾ ਪਿਆਜ਼। ਹੁਣ ਆਪਾਂ ਇਹ ਆਹ ਜਿਹੜੇ ਹੁਣ ਆਪਣੇ ਪਿਆਜ਼ ਇਸ ਤਰ੍ਹਾਂ ਆਪਾਂ ਕੱਟੇ ਸੀ, ਇਹਨਾਂ ਨੇ ਫੁੱਲ ਜਾਣਾ ਵਿੱਚ, ਲੱਛੇਦਾਰ ਜਿਹੇ ਬਣ ਜਾਣੇ ਤੇ ਕੜ੍ਹੀ 'ਚ ਪਾਏ ਬਹੁਤ ਵਧੀਆ ਲੱਗਦੇ ਆ। ਦੇਖੋ, ਨਾਲ ਤਾਂ ਆਪਣਾ ਟਾਈਮ ਬਚ ਗਿਆ, ਉੱਧਰ ਆਪਾਂ ਨਾਲ ਦੀ ਨਾਲ ਕੜ੍ਹੀ ਧਰਤੀ, ਇੱਧਰ ਆਪਾਂ ਤੜਕਾ ਭੁੰਨ ਲਿਆ। ਕੜ੍ਹੀ ਰਿੱਝੀ ਜਾਂਦੀ ਆ, ਹੁਣ ਕੜ੍ਹੀ ਬਣ ਜਾਣੀ, ਤੜਕਾ ਭੁੰਨ ਕੇ ਆਪਾਂ ਇਹਦੇ ਵਿੱਚ ਪਾ ਦੇਣਾ ਤੇ ਨਾਲੇ ਜਲਦੀ ਬਣ ਜਾਂਦੀ। ਆਪਣਾ ਜਦੋਂ ਥੋੜ੍ਹਾ ਜਿਹਾ ਇਹ ਆਪਾਂ ਜ਼ਿਆਦਾ ਨਹੀਂ ਭੁੰਨਣਾ, ਕਿਉਂਕਿ ਥੋੜ੍ਹੀ ਜਿਹੀ ਕੜ੍ਹੀ ਦੇ ਵਿੱਚ ਪਾ ਕੇ ਵੀ ਆਪਾਂ ਇਹਨੂੰ ਭੁੰਨਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਕੱਟਿਆ ਹੋਇਆ ਆਪਣਾ ਟਮਾਟਰ ਕੱਟ ਕੇ ਤੇ ਜਾਂ ਕੱਦੂਕਸ ਕਰਕੇ ਜਾਂ ਤੁਸੀਂ ਪੀਸ ਕੇ ਜਿਵੇਂ ਮਰਜ਼ੀ ਪਾ ਸਕਦੇ ਆ ਟਮਾਟਰ। ਆ ਮੈਂ ਟਮਾਟਰ ਵੀ ਕੱਟ ਕੇ ਇਹਦੇ ਵਿੱਚ ਪਾਤਾ। ਮੈਂ ਨਾ ਹਾਫ ਟਮਾਟਰ ਲਿਆ ਕਿਉਂਕਿ ਟਮਾਟਰ ਵੱਡਾ ਸੀ ਜ਼ਿਆਦਾ ਤੇ ਵਿੱਚ ਆਪਾਂ ਗੜਵੀ ਲੱਸੀ ਦੀ ਵੀ ਪਾਤੀ ਸੀ, ਫਿਰ ਮੈਂ ਕਿਹਾ ਜ਼ਿਆਦਾ ਖਟਿਆਈ ਜਿਹੀ ਨਾ ਹੋ ਜੇ। ਤੇ ਵੈਸੇ ਤਾਂ ਮੇਰੇ ਕੋਲ ਆਮਚੂਰ ਪਾਊਡਰ ਵੀ ਪਿਆ ਵਾ ਤੇ ਉਹ ਵੀ ਜੇ ਕਿਸੇ ਨੇ ਪਾਉਣਾ ਹੁੰਦਾ, ਜਿਹਦੇ ਕੋਲ ਹੁੰਦਾ ਵਾ, ਜਿਹੜੇ ਜ਼ਿਆਦਾ ਖਟਿਆਈ ਪਸੰਦ ਕਰਦਾ ਪਾ ਸਕਦੇ। ਵੈਸੇ ਮੈਂ ਨਹੀਂ ਪਾਉਂਗੀ ਕਿਉਂਕਿ ਲੱਸੀ ਹੋਈ ਖੱਟੀ ਸੀਗੀ, ਕਿਉਂਕਿ ਗਰਮੀ 'ਚ ਤਾਂ ਵੀ ਲੱਸੀ ਖੱਟੀ ਹੋ ਜਾਂਦੀ।
ਹੁਣ ਆਪਾਂ ਇਹਦੇ ਵਿੱਚ ਆਪਣੇ ਕੋਲ ਆ ਜਿਹੜੇ ਤਲੇ ਹੋਏ ਆ ਆਲੂ, ਉਹਨੂੰ ਵਿੱਚ ਹੀ ਪਾ ਦਾਂਗੇ। ਇਹਨਾਂ ਸਾਰਿਆਂ ਨੂੰ ਇਕੱਠਿਆਂ ਨੂੰ ਭੁੰਨ ਲਾਂਗੇ। ਹਾਂਜੀ, ਆਪਣਾ ਇਹ ਤੜਕਾ ਜਿਹੜਾ ਤਕਰੀਬਨ ਭੁੱਜ ਗਿਆ ਤੇ ਤੁਹਾਨੂੰ ਦੱਸਿਆ ਸੀ ਵੀ ਜਿਵੇਂ ਆਪਾਂ ਜ਼ਿਆਦਾ ਨਹੀਂ ਭੁੰਨਣਾ ਗਾ, ਥੋੜ੍ਹਾ ਜਿਹਾ ਇਹਦਾ ਰੰਗ ਹੀ ਚੇਂਜ ਕਰਨਾ ਪਿਆਜ਼ ਦਾ। ਤੇ ਹੁਣ ਆਪਾਂ ਇਹਨੂੰ ਸਾਰੇ ਕਾਸੇ ਨੂੰ ਕੜ੍ਹੀ ਦੇ ਵਿੱਚ ਪਾ ਦਾਂਗੇ। ਉਹ ਦੇਖੋ ਜੀ, ਕੜ੍ਹੀ ਆਪਣੀ ਰਿੱਝੀ ਜਾਂਦੀ ਸੀਗੀ ਤੇ ਵਿੱਚ ਹੀ ਮੈਂ ਇਹਦੇ ਆਪਣਾ ਜਿਹੜਾ ਤੜਕਾ ਵਾ ਉਹ ਵਿੱਚ ਪਾਤਾ। ਹਾਂਜੀ, ਹੁਣ ਇੱਕ ਚਮਚਾ ਆਪਾਂ ਇਹਦੇ ਵਿੱਚ ਬਟਰ ਦਾ ਪਾਵਾਂਗੇ, ਉਹਨੂੰ ਆਪਾਂ ਇਹਦੇ ਵਿੱਚ ਮਿਕਸ ਕਰ ਦਾਂਗੇ। ਹਾਂਜੀ, ਆਪਣੀ ਹੋ ਗਈ ਆ ਜੀ ਕੜ੍ਹੀ ਤਿਆਰ ਤੇ ਨਾਲ ਮੈਂ ਬਣਾ ਲਏ ਸੀ ਚੌਲ। ਹੁਣ ਮੈਂ ਲੱਗੀ ਖਾਣ ਤੇ ਦੇਖੋ ਬਹੁਤ ਜ਼ਿਆਦਾ ਇਹ ਟੇਸਟੀ ਬਣੀ, ਕਿਉਂਕਿ ਪਹਿਲਾਂ ਮੈਂ ਇੱਕ ਚਮਚ ਟੇਸਟ ਕਰਕੇ ਹਟੀ ਹਾਂ ਲੂਣ ਮਿਰਚ ਤੇ ਨਾਲੇ ਥੋੜ੍ਹੇ ਜਿਹੇ ਟਾਈਮ 'ਚ ਤੇ ਵਧੀਆ ਕੜ੍ਹੀ ਤਿਆਰ ਹੋ ਗਈ। ਤੇ ਮੇਰੀ ਰੈਸਪੀ ਵਧੀਆ ਲੱਗੇ ਤਾਂ ਤੁਸੀਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਆਪਣੇ ਚੈਨਲ ਤੇ ਨਵੇਂ ਹੁੰਦੇ ਆ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਆ ਤੁਹਾਡੇ ਕੋਲੇ ਨਵੀਂ।
ਹਾਂਜੀ, ਆ ਦੂਜੇ ਦਿਨ ਦੀ ਸੁਬਾਹ ਦੀ ਆ, ਪਈ ਸੀ ਕੜ੍ਹੀ ਬਚੀ, ਨਾਲ ਅੱਜ ਮੈਂ ਫੁਲਕੇ ਲਾ ਲਏ, ਨਾਲ ਚਟਨੀ ਬਣਾ ਲਈ।